ਬੇਟੇ ਨੂੰ ਅਪ੍ਰੈਲ ਦੇ ਵਿੱਚ ਸੱਟ ਲੱਗੀ ਸੀਗੀ, ਅਮਰ ਹਸਪੀਟਲ 'ਚ ਦਾਖਲ ਸੀਗੇ। ਇਹਨਾਂ ਦਾ ਟਰਾਲੀ ਨਾਲ ਟਰਾਲੀ ਦੇ ਨੀਚੇ ਆ ਗਏ ਸੀਗੇ।
ਮੈਂ ਤੇ ਵੇਖਿਆ ਵੀ ਨਹੀਂ ਸੀ ਜਿਸ ਦਿਨ ਇਹਨੂੰ ਸੱਟ ਵੱਜੀ ਸੀ। ਮੈਂ ਤਾਂ ਬਾਹਰ ਗਲੀ 'ਚ ਰੌਲਾ ਪੈਂਦਾ ਹੀ ਵੇਖਿਆ ਸੀਗਾ ਜੀ। ਮੈਂ ਤੈਨੂੰ ਵੇਖਿਆ ਵੀ ਨਹੀਂ ਸੀਗਾ।
ਇੰਨੀ ਕੁ ਹਾਲਤ ਖਰਾਬ ਸੀਗੀ ਕਿ ਬਚਣ ਦੇ ਕੋਈ ਅਸਾਰ ਨਹੀਂ ਸੀਗੇ।
ਪਰ ਸ਼ੁਕਰ ਕਰਨੇ ਉਸ ਮਾਲਕ ਦਾ, ਉਸ ਘੜੀ ਦਾ ਵੀ ਸੱਚੇ ਪਾਤਸ਼ਾਹ ਨੇ ਸਾਨੂੰ ਸਾਡਾ ਪੁੱਤਰ ਵਾਪਸ ਦੇ ਦਿੱਤਾ।
ਘਟਨਾ ਇੱਦਾਂ ਸੀਗੀ ਜੀ, ਅਸੀਂ ਥੋੜ੍ਹੀ ਜ਼ਮੀਨ ਮੈਂ ਠੇਕੇ 'ਤੇ ਲੈ ਕੇ ਆਪਣਾ ਕਾਰੋਬਾਰ ਕਰਦਾ ਸੀਗਾ, ਤਾਂ ਤੂੜੀ ਬਣਾ ਰਹੇ ਸੀਗੇ ਅਪ੍ਰੈਲ ਦੇ ਵਿੱਚ। ਜੈਕ ਉੱਪਰ ਅ, ਚੱਕਿਆ ਸੀਗਾ, ਜੈਕ ਫਸ ਗਿਆ, ਇਹਨੇ ਥੱਲੇ ਆਇਆ ਨਹੀਂ ਹੈਗਾ। ਅੱਗੇ ਤਾਂ ਮੈਨੂੰ ਫੋਨ ਕਰਕੇ ਪੁੱਛ ਲੈਂਦਾ ਸੀ ਵੀ ਤੁਸੀਂ ਵੀ ਡੈਡੀ ਮੈਂ ਕਿਵੇਂ ਕਰਾਂ, ਚਲੋ ਮੈਨੂੰ ਵੀ ਇੱਥੇ ਤਸੱਲੀ ਸੀ। ਤਾਂ ਉਹ ਲੇਬਰ ਵਾਲਿਆਂ ਨੇ ਕੋਲੋਂ ਕਹਿ ਤਾ ਜੀ ਵੀ ਤੂੰ ਥੱਲੇ ਵੜ ਕੇ ਨਟ ਖੋਲ੍ਹ ਦੇ। ਇਸ ਬੱਚੇ ਦੇ ਦਿਮਾਗ 'ਚ ਇਹ ਗੱਲ ਆਈ ਵੀ ਜਾਂ ਇਹ ਹੌਲੀ ਹੌਲੀ ਥੱਲੇ ਆਏਗੀ ਜਾਂ ਉਹਨਾਂ ਕਿਹਾ, ਹੁਣ ਰੱਬ ਜਾਣਦਾ ਜੀ, ਅਸੀਂ ਤਾਂ ਕੋਲ ਹੈ ਹੀ ਨਹੀਂ ਸੀਗੇ। ਤਾਂ ਉਹ ਟਰਾਲੀ ਥੱਲੇ ਡਿੱਗਣ ਦੇ ਨਾਲ ਜਦੋਂ ਇਹਨੇ ਨਟ ਥੱਲੋਂ ਖੋਲ੍ਹਤਾ ਇੱਕਦਮ ਥੱਲੇ ਵੜ ਕੇ, ਤਾਂ ਇਹ ਥੱਲੇ ਹੀ ਫਸਿਆ ਰਹਿ ਗਿਆ ਟਰਾਲੀ 'ਚ, ਯਾਨੀ ਕਿ ਉਹਨਾਂ ਐਂਗਲਾਂ ਦੇ ਵਿੱਚ ਫਸ ਗਿਆ।